ਲਓ ਜੀ, ਆਪਾਂ ਆ ਗਏ ਆਪਣੀ ਬਗੀਚੀ 'ਚ ਤੇ ਇਹ ਬਗੀਚੀ ਆਪਣੀ ਉੱਪਰ ਹੀ ਆ ਬਣੀ ਹੋਈ। ਤੇ ਇੱਥੇ ਆਪਾਂ ਬਹੁਤ ਸਾਰੇ ਫੁੱਲ ਬੂਟੇ ਲਗਾਏ ਹੋਏ ਆ। ਸਾਰੀ ਆਪਣੀ ਬਾਲਕਨੀ ਭਰੀ ਹੋਈ ਹੈ। ਤੇ ਇੱਥੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਸੀ, ਆਪਾਂ ਬੀਜੀ ਸੀ ਪਾਲਕ, ਤੇ ਇਹ ਪਾਲਕ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੋਈ ਹੈ। ਇਹਦੇ ਵਿੱਚ ਵਿੱਚ ਨਾ ਬਾਥੂ ਉੱਗ ਗਿਆ, ਫਿਰ ਮੈਂ ਉਹਨੂੰ ਪੁੱਟਿਆ ਨਹੀਂ, ਮੈਂ ਕਿਹਾ ਚਲੋ ਇਹਨੂੰ ਵੀ ਰਹਿਣ ਦਿੰਨੇ ਆ। ਪਰ ਪਾਲਕ ਦੇਖੋ, ਜਿਹੜੀ ਜੁਲਾਈ ਦੇ ਵਿੱਚ ਪਾਲਕ ਬੀਜੀ ਜਾਂਦੀ ਨਾ, ਇਹ ਉਹ ਪਾਲਕ ਹੈ। ਮੈਂ 4, 5, 5, 7 ਦਿਨਾਂ ਦੀ ਆਏ ਹਜੇ, ਇਹਨੂੰ ਮੈਂ ਪਹਿਲਾਂ ਬੀਜ ਦਿੱਤਾ ਤੇ ਇਹ ਬਹੁਤ ਹੀ ਜ਼ਿਆਦਾ ਸੋਹਣੀ ਉੱਗੀ ਆ। ਇੱਧਰ ਵੀ ਉੱਗੀ ਹੋਈ ਆ ਤੇ ਇੱਧਰ ਇਹ ਆਪਾਂ ਲਾਈ ਵੀ ਗਮਲਿਆਂ ਦੇ ਵਿੱਚ ਆ, ਜਿਹੜੇ ਲੰਬੇ ਆਪਣੇ ਗਮਲੇ ਹੁੰਦੇ ਆ ਨਾ, ਮਤਲਬ ਪੋਟ ਜੇ ਬਣੇ ਹੁੰਦੇ ਆ ਪਲਾਸਟਿਕ ਦੇ, ਤੇ ਇਹਨਾਂ ਦੇ ਵਿੱਚ ਲਾਈ ਹੈ। ਬਹੁਤ ਹੀ ਜ਼ਿਆਦਾ ਸੋਹਣੀ ਆ ਤੇ ਇਹ ਬਹੁਤ ਸੋਹਣੀ ਹੋ ਜਾਏਗੀ। ਤੇ ਮਿਰਚਾਂ, ਹੋਰ ਬਹੁਤ ਸਬਜ਼ੀਆਂ ਜਿਹੜੀਆਂ ਆਪਾਂ ਥੱਲੇ ਲਗਾ ਰੱਖੀਆਂ ਨੇ, ਤੇ ਇਹ ਇੱਥੇ ਆਪਾਂ ਲਗਾਵਾਂਗੇ ਧਨੀਆ। ਇਹ ਦੋ ਆਪਣੇ ਕੋਲ ਇੱਥੇ ਧਨੀਆ ਪਹਿਲਾਂ ਬੀਜਿਆ ਸੀਗਾ ਤੇ ਇੱਕ ਗੰਢਿਆਂ ਦਾ ਕਣ ਬੀਜਿਆ ਸੀਗਾ, ਵੀ ਜਿਹਦੇ ਨਾਲ ਗੰਢਿਆਂ ਦੀ ਪਨੀਰੀ ਤਿਆਰ ਹੋ ਜਾਂਦੀ। ਤੇ ਮੈਂ ਕਿਹਾ ਬੀਜ ਕੇ ਦੇਖਦੀ ਹਾਂ, ਪਰ ਉਹ ਹਜੇ ਨਾ ਉੱਗੇ ਨਹੀਂ ਗੇ। ਤੇ ਇਹ ਪਾਲਕ ਬਹੁਤ ਸੋਹਣੀ ਉੱਗ ਗਈ ਆ। ਤੇ ਮਤਲਬ ਇਹ ਇੰਨਾ ਹੁੰਦਾ ਵੀ ਘਰੇ ਚੱਲ ਆਪਾਂ ਨੂੰ ਥੋੜ੍ਹੀ ਜਿਹੀ ਪਕੌੜੇ ਬਣਾਉਣੇ, ਕੁਛ ਵੀ ਬਣਾਉਣਾ, ਤੇ ਇਹਦੀ ਆਪਣੀ ਵਰਤੋਂ ਬਹੁਤ ਸੋਹਣੀ ਹੋ ਜਾਂਦੀ ਹੈ। ਸੋ ਧੰਨਵਾਦ ਜੀ।